ਗੋਹਾ ਮੂਤ ਐ ਸਾਰਾ ਆ ਪੈਪ ਨਾਲ ਜਾਂਦੇ ਆ ਰੋੜ ਕੇ, ਬੌਕਰ ਤਾਂ ਮਾਰਦੇ ਛੱਡ। ਮੇਰੇ ਪਿੰਡ ਨਹਿਰ ਤੇ, ਮੇਰਾ ਪਿੰਡ ਬਠਿੰਡੇ ਵਾਲੀ ਤੇ, ਮੇਰੇ ਪਿੰਡ ਝੋਨਾ ਲੱਗਣ ਤੋਂ ਪਹਿਲਾਂ 130 ਫੁੱਟ ਤੇ ਪਾਣੀ ਸੀ। ਆ ਡੇਢ ਦੋ ਮਹੀਨਿਆਂ ਦੇ ਵਿੱਚ 20 ਫੁੱਟ ਪਾਣੀ ਥੱਲੇ ਵਗ ਗਿਆ, 150 ਫੁੱਟ ਤੇ ਪਾਣੀ ਚਲਿਆ ਗਿਆ। ਸਾਨੂੰ ਧਰਤੀ ਹੇਠਾਂ ਵੀ 18-20 ਸਾਲ ਦਾ ਪਾਣੀ ਬਚਿਆ, ਪਰ ਨਹੀਂ, ਆਪਾਂ ਘੂਕ ਸੁੱਤੇ ਪਏ ਆ। ਚਲੋ, ਅਸੀਂ ਲੜਨ ਵਾਲੇ ਲੋਕ ਆ, ਸਰਕਾਰਾਂ ਘੇਰਨਗੀਆਂ। ਪਹਿਲਾਂ ਵੀ ਘੇਰਿਆ ਸਰਕਾਰ ਨੇ, ਪਰਚਾ ਦਿੱਤਾ ਮੇਰੇ ਤੇ, ਉਹ ਹਰੀਕੇ ਪੱਤਨ ਤਰਨਤਾਰਨ ਜ਼ਿਲ੍ਹੇ 'ਚ ਕਿ ਲੱਖਾ ਪਾਕਿਸਤਾਨ ਤੋਂ ਚਿੱਟਾ ਮੰਗਾ ਕੇ ਵੇਚਦਾ, ISI ਨਾਲ ਤਾਰਾਂ ਜੋੜਤੀਆਂ। ਉਹਦਾ ਪੰਜਾਬ ਦੇ ਲੋਕਾਂ ਦਾ ਧੰਨਵਾਦ, ਮਹਾਰਾਜ ਇਕੱਠ ਹੋਇਆ, ਰੱਦ ਹੋਇਆ ਪਰਚਾ। ਹੁਣ ਅੱਜ ਮੁੱਲਾਂਪੁਰ ਦਾਖੇ ਖਬਰ ਚਲਾਤੀ ਵੀ ਲੱਖਾ ਕੋਈ ਸੜਕ ਦੇ ਠੇਕੇਦਾਰ ਨੂੰ ਅੱਗ ਲਾ ਕੇ ਬਚਾਉਣ ਦੀ ਧਮਕੀ ਦੇ ਕੇ ਗਿਆ। 15 ਅਣਪਛਾਤਿਆਂ ਨੇ ਪਰਚਾ ਦੇ ਰੱਖਿਆ ਵੀ ਜਿੱਦੇ ਲੋਟ ਲੱਗਿਆ ਫਿੱਟ ਕਰ ਦਿਆਂਗੇ। ਅਸੀਂ ਤਾਂ ਲੜਦੇ ਆ ਤਾਂ ਜੇਲ੍ਹ 'ਚ ਵੀ ਜਾ ਸਕਦੇ ਆ, ਮਰਵਾਏ ਵੀ ਜਾ ਸਕਦੇ ਆ। ਤੁਸੀਂ ਕੀ ਕਰੋਗੇ? ਕੁੰਡਾ ਲਾਏ ਘਰੇ ਬੈਠੇ ਰਹੋ, ਉੱਥੇ ਬੈਠੇ ਹੀ ਮਰ ਜਾਓਗੇ। ਪਾਣੀ ਮਾਰ ਦੂ, ਚਿੱਟਾ ਮਾਰ ਦੂ, ਕੱਲਾ ਕੱਲਾ ਜਵਾਕ ਜੰਮਣ ਲੱਗ ਗਏ। ਜਿਹਦੇ ਪਹਿਲਾ ਮੁੰਡਾ ਹੋਊਗਾ ਉੱਥੇ ਹੀ ਖੜ ਜਾਣਗੇ ਵੀ ਨਹੀਂ, ਜਵਾਕ ਨਹੀਂ ਹੋਰ ਲੈਣੇ। ਉਹ ਕੱਲਾ ਜੋ ਜੇ ਚਿੱਟੇ ਦੀ ਭੇਂਟ ਚੜ੍ਹ ਗਿਆ, ਕੋਈ ਪਾਣੀ ਦੀ ਭੇਂਟ ਚੜ੍ਹ ਗਿਆ, ਦੀਵਾ ਗੁੱਲ ਹੈ। ਬੰਦਿਆਂ ਦੀ ਮਾਇਆ ਤੇ ਬਿਰਖ ਦੀ ਛਾਇਆ, ਸਮਾਂ ਆਉਣ ਵਾਲਾ ਬੰਦਿਆਂ ਦਾ। ਆ ਨਵਾਂ ਛੇੜ ਲਿਆ ਮੁੱਖ ਮੰਤਰੀ, ਇਹਦੇ ਕੋਲ ਚੁਟਕਲੇ, ਕਹਾਣੀਆਂ, ਗੱਪਾਂ ਤੋਂ ਇਲਾਵਾ ਗੱਲ ਹੀ ਕੋਈ। ਤੁਹਾਡੇ ਅੱਠ ਕਾਲਜ ਪ੍ਰਾਈਵੇਟ ਹੱਥਾਂ 'ਚ ਦੇਤੇ ਇਹਨਾਂ ਨੇ, 400 ਸਕੂਲ ਦੀ ਇੱਕ ਸੂਚੀ ਬਣਾ ਕੇ, ਲਿਸਟ ਬਣਾ ਕੇ ਸੈਂਟਰ ਨੂੰ ਦੇਤੀ। ਨਿਊ ਐਜੂਕੇਸ਼ਨ ਪਾਲਿਸੀ ਲਾਗੂ ਸਭ ਤੋਂ ਪਹਿਲਾਂ ਪੰਜਾਬ 'ਚ ਕੀਤੀ ਇਸ ਬੰਦੇ ਨੇ। ਕੇਰਲਾ ਤੋਂ ਲੈ ਕੇ ਕਰਨਾਟਕਾ, ਆਂਧਰਾ, ਤੇਲੰਗਾਨਾ, ਤਾਮਿਲਨਾਡੂ, ਪੰਜੇ ਦੱਖਣ ਦੇ ਸੂਬੇ ਜਵਾਬ ਦੇ ਗਏ, ਛੇਵਾਂ ਬੰਗਾਲ ਜਵਾਬ ਦੇ ਗਿਆ ਵੀ ਨਿਊ ਐਜੂਕੇਸ਼ਨ ਪਾਲਿਸੀ ਲਾਗੂ ਨਹੀਂ ਕਰਨੀ। ਉਹ ਪਾਲਿਸੀ ਕੀ ਹੈ? ਤੁਹਾਡੀਆਂ ਯੂਨੀਵਰਸਿਟੀਆਂ, ਕਾਲਜ, ਸਕੂਲ ਉਹਨਾਂ ਦੇ ਕੋਲੇ ਹੋਣਗੇ, ਉਹ ਆਪਣੇ ਮੁਤਾਬਕ ਸਿਲੇਬਸ ਘੜਨਗੇ, ਇਤਿਹਾਸ ਪੜ੍ਹਾਉਣਗੇ, ਉੱਥੇ ਜਿਹੜਾ ਸਾਹਿਤ ਉਹ ਆਪਣੇ ਮੁਤਾਬਕ ਪੜ੍ਹਾਉਣਗੇ। ਉਹ ਆਪਣੇ ਜਿਹੜੇ ਉਹਨਾਂ ਦੇ ਡਰਪੋਕ ਤੇ ਕਾਇਰ ਤੇ ਬੁਜ਼ਦਿਲ ਬੰਦੇ ਨੇ, ਸਾਵਰਕਰ ਵਰਗੇ, ਜਿਨ੍ਹਾਂ ਨੇ 17 ਚਿੱਠੀਆਂ ਲਿਖੀਆਂ ਅੰਗਰੇਜ਼ਾਂ ਨੂੰ ਕਾਲੇ ਪਾਣੀਆਂ ਤੋਂ ਵੀ ਗਲਤੀ ਹੋ ਗਈ ਜੀ, ਮਾਫੀ ਦੇ ਦਿਓ, ਅਸੀਂ ਨਹੀਂ ਮੁੜ ਕੇ ਲੜਦੇ, ਉਹਨਾਂ ਨੂੰ ਹੀਰੋ ਬਣਾ ਕੇ ਪੇਸ਼ ਕਰਦੇ ਆ। ਫਿਲਮਾਂ ਆ ਰਹੀਆਂ ਉਹਨਾਂ ਤੇ, ਇਤਿਹਾਸ 'ਚ ਉਹਨਾਂ ਨੂੰ ਬੜਾ ਵੱਡੇ ਕ੍ਰਾਂਤੀਕਾਰੀ ਬਣਾ ਕੇ ਪੇਸ਼ ਕੀਤਾ ਜਾ ਰਿਹਾ। ਸਾਡੇ ਬੰਦੇ ਜਿਨ੍ਹਾਂ ਨੇ ਸੀ ਤੱਕ ਨਹੀਂ ਕੀਤੀ, ਈਣ ਨਹੀਂ ਮੰਨੀ, ਧੌਣ ਨਹੀਂ ਝੁਕਾਈ, ਜੇਲ੍ਹਾਂ ਕੱਟੀਆਂ, ਫਾਂਸੀਆਂ ਚੜ੍ਹ ਗਏ, ਉਹਨਾਂ ਨੂੰ ਕਿਵੇਂ ਕਮਜ਼ੋਰ, ਡਰਪੋਕ ਤੇ ਨਲਾਇਕ ਤੇ ਖਲਨਾਇਕ ਬਣਾ ਕੇ ਪੇਸ਼ ਕਰਨਾ। ਮੈਂ ਕੱਲ੍ਹ ਇੱਕ ਕਿਤਾਬ 'ਚ ਪੜ੍ਹ ਰਿਹਾ ਸੀਗਾ ਕਿ ਮੁੰਡੇ ਨੇ ਮੈਨੂੰ ਭੇਜਿਆ, ਉਹ 'ਚ ਇੱਕ ਲਾਈਨ ਆਈ ਕਿ ਸਵੇਰੇ ਕਰਤਾਰ ਸਿੰਘ ਉੱਠਦਾ ਹੈ, ਗੁਰੂ ਘਰ ਜਾਂਦਾ ਹੈ, ਮੱਥਾ ਟੇਕਦਾ ਹੈ, ਪਾਠ ਪੜ੍ਹਦਾ ਹੈ, ਅਰਦਾਸ ਕਰਦਾ ਹੈ, ਉਸ ਤੋਂ ਬਾਅਦ ਆ ਕੇ ਹਲ ਜੋੜਦਾ ਹੈ। ਉਹਨੇ ਲਿਖਤਾ ਹੁਣ ਜਿਹੜਾ ਹੁਣ ਬਦਲਿਆ, ਕਰਤਾਰ ਸਿੰਘ ਸਵੇਰੇ ਉੱਠ ਕੇ ਹਲ ਜੋੜਦਾ ਹੈ। ਗੱਲ ਬਹੁਤ ਛੋਟੀ ਹੈ, ਪਰ ਵਿੱਚੋਂ ਉਹਨਾਂ ਨੇ ਚੀਜ਼ ਕਿਹੜੀ ਕੱਢਤੀ, ਸਾਨੂੰ ਤੋੜ ਕਿੱਥੋਂ ਰਹੇ ਨੇ।
ਇਹ ਜਿਹੜੀਆਂ ਨੀਤੀਆਂ ਲਾਗੂ ਹੋ ਰਹੀਆਂ ਨੇ ਤੁਹਾਡੇ ਉੱਤੇ, ਤੁਹਾਡੇ ਇੱਕ ਪਾਸੇ ਹਮਲਾ ਥੋੜੀ ਆ। ਬੋਲੀ ਤੁਹਾਡੀ ਮਾਰ ਰਹੇ ਸਕੂਲਾਂ 'ਚ, ਆਪਾਂ ਉੱਥੇ ਵੀ ਚੁੱਪ। 16 ਪਰਚੇ ਹੋਏ ਮੇਰੇ ਬੋਲੀ ਖਾਤਰ ਜਦੋਂ ਰੰਗ ਮਾਰੇ ਬੋਰਡਾਂ, 6 ਮਹੀਨੇ ਮੈਂ ਜੇਲ੍ਹ ਕੱਟ ਕੇ ਆਇਆ। ਅੱਜ ਵੀ ਮੈਂ ਸਕੂਲਾਂ ਜਾ ਕੇ ਲੜਦਾ। ਲੱਖ ਰੁਪਇਆ ਮੇਰੇ ਸਿਰ ਤੇ ਇਨਾਮ ਸੀ ਦਿੱਲੀ ਕਿਸਾਨ ਮੋਰਚੇ ਵੇਲੇ ਦਿੱਲੀ ਪੁਲਿਸ ਵੱਲੋਂ, ਉਦੋਂ ਵੀ ਮੈਂ ਲੜਿਆ। ਹੁਣ ਵੀ ਮੈਂ ਲਗਾਤਾਰ ਡਾਕਟਰਾਂ ਵੱਲੋਂ ਪਰਚੇ ਹੋਏ, ਉਹਨਾਂ ਦੇ ਖਿਲਾਫ ਵੀ ਲੜਿਆ। ਅੱਜ ਮੇਰੀ ਕੋਈ ਤਨਖਾਹ ਨਹੀਂ ਲੱਗੀ, ਨਾ ਮੈਂ ਪਾਣੀ ਪੀਣਾ ਨਹਿਰ ਦਾ, ਦਰਿਆ ਦਾ, ਨਾ ਮੇਰਾ ਜ਼ਿਲ੍ਹਾ, ਨਾ ਮੇਰਾ ਪਿੰਡ ਪੀਂਦਾ, ਨਾ ਮੈਂ ਤੁਹਾਡੇ ਵੋਟਾਂ 'ਚ ਖੜਾ ਹੋਣਾ ਇੱਥੇ ਆ ਕੇ। ਮੇਰਾ ਲਾਲਚ ਇੰਨਾ ਵੀ ਲੱਖਾ ਸਿੰਘ ਜੇ ਪੰਜਾਬ ਜਿਉਂਦਾ, ਸੱਭਿਅਤਾ ਜਿਉਂਦੀ ਹੈ, ਬੋਲੀਆਂ ਪਾਣੀਆਂ ਨੇ ਜਿਉਂਦਾ ਰਹਿਣਾ, ਜਿਹਦੀ ਖਾਤਰ ਤੇਰੇ ਪੁਰਖਿਆਂ ਨੇ, ਵੱਡ ਵਡੇਰਿਆਂ ਸੂਰਮਿਆਂ ਨੇ ਖੂਨ ਡੋਲਿਆ, ਸਿਰ ਲਾਏ, ਹਜ਼ਾਰਾਂ ਸਾਲ ਤੋਂ ਜਦੋਜਹਿਦ ਕਰਦੇ ਆਏ ਆ, ਉਹ ਨਹੀਂ ਮਰਨਾ ਚਾਹੀਦਾ। ਆਪਾਂ ਤਾਂ ਮਰ ਹੀ ਜਾਣਾ, ਤੁਸੀਂ ਮੈਂ ਕਿਹਨੇ ਰਹਿਣਾ ਇੱਥੇ? ਆਪਣੇ ਦਾਦੇ ਪੜਦਾਦੇ ਕਿੱਥੇ ਚਲੇ ਗਏ? ਜਾਣ ਤੋਂ ਪਹਿਲਾਂ ਹਰ ਬੰਦੇ ਦਾ ਫਰਜ਼ ਆ ਕਿ ਯਾਰ ਮੈਂ ਆਪਣੀਆਂ ਆਉਣ ਵਾਲੀਆਂ ਨਸਲਾਂ ਲਈ ਇਹ ਬੋਲੀ, ਪਾਣੀ, ਹਵਾਵਾਂ, ਧਰਤੀ ਨੂੰ ਜਿਉਂਦੀ ਛੱਡ ਕੇ ਜਾਵਾਂ, ਸਹੀ ਸਲਾਮਤ ਛੱਡ ਕੇ ਜਾਵਾਂ। ਪਰ ਨਹੀਂ, ਆਪਾਂ ਨੂੰ ਕੋਈ ਲੋੜ ਨਹੀਂ ਹੁੰਦੀ। ਆਪਾਂ ਨਹੀਂ ਦੇਖਣਾ, ਉਹ ਚਾਰ ਬੰਦੇ ਕਿਸੇ ਨੂੰ ਕੁੱਟੀ ਜਾਂਦੇ, ਆਪਾਂ ਕੋਲ ਦੀ ਲੰਘਦੇ ਹਾਂ। ਕੋਈ ਐਕਸੀਡੈਂਟ ਪਿਆ ਹੋਇਆ, ਆਪਾਂ ਵੀਡੀਓ ਬਣਾਉਣ ਲੱਗ ਜਾਂਦੇ ਹਾਂ। ਕੋਈ ਪਾਣੀ 'ਚ ਜ਼ਹਿਰ ਸਿੱਟੀ ਜਾਂਦਾ, ਕੋਈ ਗੰਦ ਸਿੱਟੀ ਜਾਂਦਾ, ਆਪਾਂ ਅੱਖਾਂ ਮੀਚ ਲੈਂਦੇ ਹਾਂ। ਕੋਈ ਰੁੱਖਾਂ ਨੂੰ ਅੱਗ ਲਾਈ ਜਾਂਦਾ, ਕੋਈ ਪੱਟੀ ਜਾਂਦਾ, ਆਪਾਂ ਚੁੱਪ ਕਰਕੇ ਲੰਘ ਜਾਂਦੇ ਹਾਂ। ਕਿਉਂ ਬਈ? ਫਰੀਦਾ ਸਾਹਿਬ ਦੀ ਕਰ ਚਾਕਰੀ, ਦਿਲ ਦੀ ਲਾਹੇ ਭਰਾਂਦ, ਦਰਵੇਸ਼ਾਂ ਨਾ ਲੋੜੀਐ ਰੁੱਖਾਂ ਦੀ ਜਰਾਂਦ। ਗੁਰਬਾਣੀ 'ਚ ਪਾਣੀ ਬਾਰੇ, ਰੁੱਖਾਂ ਬਾਰੇ, ਹਵਾਵਾਂ ਬਾਰੇ, ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ, ਕਿੰਨੇ ਵਾਰ ਸਾਡੇ ਗੁਰੂਆਂ ਨੇ ਕਿੰਨਾ ਥਾਵਾਂ ਤੇ ਦੱਸਿਆ ਵੀ ਨਹੀਂ, ਇਹ ਸਾਡੀ ਜ਼ਿੰਦਗੀ 'ਚ ਕਿੰਨਾ ਇਹਨਾਂ ਦਾ ਅਹਿਮ ਰੋਲ ਆ। ਸਰਹੰਦ ਗਿਆ ਮੈਂ, 26,000 ਰੁੱਖਾਂ ਦਾ ਕਤਲ ਹੋ ਰਿਹਾ ਸੀ ਉੱਥੇ। ਉਹ ਫਤਿਹਗੜ੍ਹ ਸਾਹਿਬ ਲੋਕਾਂ ਨੂੰ ਪਿੰਡਾਂ ਜਾ ਕੇ ਉਠਾਇਆ, ਮੈਂ ਕਿਹਾ ਆਜੋ ਆਪਾਂ ਰੋਕੀਏ, ਤੁਰੋ ਮੇਰੇ ਨਾਲ। ਨਹੀਂ ਤੁਰੇ ਲੋਕ। ਦੁਨੀਆ ਤੇ ਲੜਨ ਵਾਲੀਆਂ ਕੌਮਾਂ ਜਿਉਂਦੀਆਂ ਰਹਿੰਦੀਆਂ ਨੇ, ਜਿਹੜੀਆਂ ਘਰਾਂ 'ਚ ਵੜਦੀਆਂ ਕੌਮਾਂ ਮਰ ਜਾਂਦੀਆਂ। ਆਪਣਾ ਇਤਿਹਾਸ ਰਿਹਾ, ਆਪਾਂ ਹਮੇਸ਼ਾ ਦੂਜਿਆਂ ਦੀ ਲੜਾਈ ਵੀ ਮੁੱਲ ਲਈ ਹੈ, ਦੂਜਿਆਂ ਖਾਤਰ ਵੀ ਆਪਾਂ ਹਿੱਕਾਂ ਡਾਂਗਾਂ ਨੇ, ਜਾਨਾਂ ਕੁਰਬਾਨ ਕੀਤੀਆਂ। ਇਹਦਾ ਲੜਾਈ ਸਾਡੀ ਆਪਣੀ ਹੈ ਯਾਰ, ਸਾਡੀਆਂ ਨਸਲਾਂ ਨੂੰ ਬਚਾਉਣ ਦੀ ਲੜਾਈ ਹੈ। ਸੋਚਿਆ ਕਰੋ, ਕੋਈ ਫਰਕ ਨਹੀਂ ਪੈਂਦਾ। ਤੁਹਾਡੀ ਜ਼ਿੰਦਗੀ, ਤੁਹਾਡੀ ਮੌਤ ਪ੍ਰਮਾਤਮਾ ਵਾਹਿਗੁਰੂ ਦੇ ਹੱਥ ਹੈ। ਜਿੱਦੇ ਜਾਣਾ ਜਾਣਾ ਹੀ ਹੈ। ਇਹ ਥੋੜੇ ਵੀ ਆਪਾਂ ਕਿਤੇ ਲੜ ਕੇ ਮਰ ਜਾਂਗੇ। ਜਿਹੜੇ ਐਕਸੀਡੈਂਟ 'ਚ ਮਰ ਜਾਂਦੇ ਆ, ਜਿਹੜੇ ਅਟੈਕ ਹੋ ਕੇ ਮਰ ਜਾਂਦੇ ਆ, ਜਿਹੜੇ ਬਿਮਾਰੀਆਂ ਨਾਲ ਮਰ ਜਾਂਦੇ ਆ, ਡੁੱਬ ਕੇ ਮਰ ਜਾਂਦੇ ਆ, ਉਹ ਜਿਹੜੇ ਆ ਕੈਂਸਰ ਨਾਲ ਮਰ ਗਏ ਤਿੰਨ ਮੁੰਡੇ, ਜਿਹੜੇ ਜਵਾਕ ਮਰ ਰਹੇ ਆ, ਉਹ ਲੜ ਕੇ ਮਰ ਰਹੇ ਆ, ਉਹ ਵੀ ਤਾਂ ਮਰ ਹੀ ਰਹੇ ਆ। ਸੋ ਸਾਡਾ ਇਤਿਹਾਸ ਰਿਹਾ, ਸਾਡੇ ਤੋਂ ਸਰਕਾਰਾਂ ਵੀ ਕੰਨ ਭਰਦੀਆਂ ਨੇ। ਸੋ ਆਪਾਂ ਪਹਿਲਾਂ ਵੀ ਮੋਰਚੇ ਫਤਿਹ ਕੀਤੇ, ਚਾਹੇ ਉਹ ਦਿੱਲੀ ਦਾ ਮੋਰਚਾ ਹੋਵੇ, ਚਾਹੇ ਜੀਰੇ ਦਾ ਮੋਰਚਾ ਹੋਵੇ, ਚਾਹੇ ਮੱਤੇਵਾੜੇ ਜੰਗਲ ਨੂੰ ਬਚਾਉਣ ਦਾ ਮੋਰਚਾ ਹੋਵੇ। ਅਸੀਂ 15 ਸਤੰਬਰ ਨੂੰ ਅੱਕ ਕੇ ਐਤਕੀ ਬੰਨ੍ਹ ਮਾਰਨ ਦਾ ਟੀਚਾ ਰੱਖਿਆ ਵੀ 8 ਸਾਲ ਹੋ ਗਏ ਲੜਦਿਆਂ ਨੂੰ। ਭਗਵੰਤ ਪੜਤਾਲ ਵਰਗੇ ਉੱਥੇ ਖੜ ਕੇ ਵੀਡੀਓ ਪਾਉਂਦੇ ਹੁੰਦੇ ਸੀ ਵੀ ਆਹ ਦੇਖੋ ਜੀ ਜ਼ਹਿਰ ਪਾਤੀ। ਅੱਜ ਯਾਰ ਅੱਖਾਂ ਹੀ ਬਦਲ ਗਈਆਂ। ਇਹਨਾਂ ਦੇ ਬੱਗੇ ਵਰਗੇ, ਪੱਪੀ, ਗੋਗੀ, ਲੁਧਿਆਣੇ ਦੇ ਐਮਐਲਏ ਸ਼ਰੇਆਮ ਫੈਕਟਰੀਆਂ ਦੇ ਹੱਕ 'ਚ ਖੜ ਕੇ ਜਾ ਕੇ। 40 ਸਾਲ ਹੋ ਗਏ, ਕਿੰਨੀਆਂ ਸਰਕਾਰਾਂ ਨੇ, ਬਾਦਲ ਵੀ ਰਾਜ ਕਰ ਗਏ ਤੇ ਕਾਂਗਰਸੀ ਵੀ ਰਾਜ ਕਰ ਗਏ, ਨਹੀਂ ਦੇਖਿਆ ਜ਼ਹਿਰ ਪੈਂਦਾ ਕਿਸੇ ਨੂੰ।
ਨਾਲੇ ਇਹਨਾਂ ਦਾ ਭੁੱਲ ਜਾਓ ਗੱਲ ਇੱਕ, ਇਹ ਭੁਲੇਖਾ ਕੱਢ ਦਿਓ, ਚਾਹੇ ਹੋਰ ਬਦਲ ਲਓ ਪੰਜ ਚਾਰ ਸਰਕਾਰਾਂ। ਇਹ ਸਾਰੇ ਦਿੱਲੀ ਦੇ ਦਲਾਲ ਨੇ। ਉੱਥੇ ਜਾ ਕੇ ਉਹਨਾਂ ਦੀਆਂ ਚੱਪਲਾਂ ਚੱਟਦੇ ਆ, ਜੁੱਤੀਆਂ ਚੱਟਦੇ ਆ, ਉੱਥੇ ਜਾ ਕੇ ਭੀਖ ਮੰਗਦੇ ਵੀ ਸਾਡੀ ਕੁਰਸੀ ਸਹੀ ਸਲਾਮਤ ਰਹਿਣ ਦਿਓ, ਅਸੀਂ ਕੀ ਲੈਣਾ ਪੰਜਾਬ ਤੋਂ, ਚਾਹੇ ਕੱਲ੍ਹ ਨੂੰ ਮਾਰ ਦਿਓ, ਅੱਜ ਮਾਰ ਦਿਓ ਯਾਰ। ਆਹ ਲੋਕਾਂ ਦੇ ਕਿਰਦਾਰ ਇਹਨਾਂ ਦੇ। ਤੇ ਜਿੱਦੇ ਤੁਸੀਂ ਉੱਠੋਗੇ ਨਾ ਵੀ ਨਹੀਂ ਯਾਰ, ਲੋਕ ਲਹਿਰ ਬਣੂਗੀ, ਉਹਦੇ ਸਾਡੇ ਪਾਣੀ, ਹਵਾਵਾਂ, ਧਰਤੀ, ਬੋਲੀਆਂ ਨੇ ਬਚਣਾ ਭਰਾਵੋ। ਆਓ ਅਸੀਂ 24 ਅਗਸਤ ਨੂੰ ਵੱਡਾ ਇਕੱਠ ਰੱਖਿਆ 15 ਸਤੰਬਰ ਤੋਂ ਪਹਿਲਾਂ।